ਨਾਵਲ: ਨਵਾਂ ਜਨਮ, ਭਾਗ ਪੰਦਰਾਂ। ਉਸ ਅੱਗੇ ਇੱਕ ਬੜੀ ਹੀ ਗੰਦੀ ਤੇ ਘਟੀਆ ਕਿਸਮ ਦੀ ਮੇਜ਼ ਸੀ, ਜੋ ਗੰਦੀਆਂ ਅਤੇ ਮਿੱਟੀ ਭਰੀਆਂ ਚੀਜ਼ਾਂ ਨਾਲ ਲੱਦੀ ਹੋਈ ਸੀ। ਮੋਹਰਾਂ ਸਨ, ਰਜਿਸਟਰ ਸਨ ਤੇ ਮੋਟੀਆਂ-ਮੋਟੀਆਂ ਲੈਜਰਾਂ ਸਨ। ਇਹ ਲੈਜਰਾਂ ਥਾਂ-ਪਰ-ਥਾਂ ਲਾਲ ਅਤੇ ਨੀਲੀ ਸਿਆਹੀ ਦੇ ਧੱਬਿਆਂ ਨਾਲ ਭਰੀਆਂ ਪਈਆਂ ਸਨ। ਲਿਖਣ ਲਈ ਪੁਰਾਣੀ ਕਿਸਮ ਦੀਆਂ ਕੱਚ ਦੀਆਂ ਚੌਰਸ ਦਵਾਤਾਂ ਸਨ, ਜੋ ਧੂੜ ਨਾਲ ਅੱਟੀਆਂ ਪਈਆਂ ਸਨ। ਜਾਪਦਾ ਸੀ ਜਿਵੇਂ ਇਹ ਧੂੜ ਉਸ ਮੇਜ਼ ਦਾ ਇੱਕ ਜ਼ਰੂਰੀ ਹਿੱਸਾ ਬਣ ਚੁੱਕੀ ਹੋਵੇ। ਪੈੱਨ ਵੀ ਸਾਫ਼ ਨਹੀਂ ਸਨ, ਉਹ ਵੀ ਜਿਵੇਂ ਇਸ ਮੇਜ਼ ਦੀ ਦਿੱਖ ਦੇ ਅਨੁਸਾਰ ਹੀ ਸਨ। ਮੇਜ਼ ਉੱਤੇ ਇੱਕ ਮੈਲਾ ਕੱਪੜਾ ਏਕਣ ਰੱਖਿਆ ਹੋਇਆ ਸੀ, ਜਿਵੇਂ ਉਹ ਉਵੇਂ ਹੀ ਰੱਖਿਆ ਜਾਣਾ ਉੱਥੇ ਬਹੁਤ ਜ਼ਰੂਰੀ ਸੀ ਤੇ ਉੱਥੇ ਹੀ ਰਹਿਣਾ ਚਾਹੀਦਾ ਸੀ। ਅਤੇ ਇਵੇਂ ਹੀ ਬੜੀ ਹੀ ਮੈਲੀ ਉਹਦੀ ਕੁਰਸੀ ਦੀ ਗੱਦੀ ਸੀ, ਜੋ ਰੋਜ਼-ਰੋਜ਼ ਦੀ ਮੈਲ ਸਹਾਰਦੀ ਚਿਕਨੀ ਜਿਹੀ ਹੋ ਗਈ ਸੀ। ਕੱਪੜਾ ਵੀ ਇਉਂ ਲੱਗ ਰਿਹਾ ਸੀ ਜਿਵੇਂ ਉਹ ਥਿੰਦਾ ਵੀ ਹੁੰਦਾ ਹੈ। ਵਿੱਚ-ਵਿੱਚ ਲਾਲ ਤੇ ਨੀਲੀ ਸਿਆਹੀ ਦੇ ਪੂੰਝੇ ਵੀ ਦਿਸ ਰਹੇ ਸਨ, ਜਿਵੇਂ ਕਿ ਉਸ ਨਾਲ ਵੇਲੇ-ਵੇਲੇ ਪੈੱਨ ਵੀ ਪੂੰਝੇ ਜਾਂਦੇ ਹੋਣ। ਉਹੋ ਜਿਹੀ ਹੀ ਗੰਦੀ ਮੇਜ਼ ਇੱਕ ਹੋਰ ਵੀ ਡੱਠੀ ਸੀ, ਜੋ ਮੇਰੇ ਬੈਠਣ ਲਈ ਖਾਲੀ ਸੀ। ਇਹ ਉਸ ਤੋਂ ਛੋਟੀ ਮੇਜ਼ ਸੀ। ਪ੍ਰੈੱਸ ਦੇ ਦੂਜੇ ਕਮਰੇ ਵਿੱਚ ਮਸ਼ੀਨਾਂ ਲੱਗੀਆਂ ਹੋਈਆਂ ਸਨ, ਜੋ ਚੁੱਪ-ਚਾਪ ਤੇ ਆਪਣੇ ਰੌਂ ਵਿੱਚ ਆਪਣਾ ਕੰਮ ਕਰ ਰਹੀਆਂ ਸਨ। ਇੱਕ ਬਹੁਤ ਵੱਡੀ ਮਸ਼ੀਨ ਸੀ, ਜੋ ਵਾਰ-ਵਾਰ ਤੇ ਲਗਾਤਾਰ ਇੱਕ ਰਿੱਛ ਵਾਂਗ ਬੁੱਕ ਰਹੀ ਸੀ ਤੇ ਚੌਵੀ ਘੰਟੇ ਮੂੰਹ ਅੱਡ ਕੇ ਖਾਣ ਨੂੰ ਮੰਗਦੀ ਰਹਿੰਦੀ ਸੀ। "ਊਂ-ਹਾਂ, ਊਂ-ਹਾਂ" ਉਸ ਮਸ਼ੀਨ ਦੀਆਂ ਗਰਜਾਂ ਸਨ। ਅਜਿਹਾ ਕੋਈ ਵੀ ਨਹੀਂ ਸੀ ਜੋ ਉਸਦਾ ਢਿੱਡ ਭਰ ਸਕਦਾ ਸੀ। ਮਸ਼ੀਨਾਂ ਦੀ ਇਸ ਦੁਨੀਆਂ ਵਿੱਚ ਇੱਕ ਕਾਲਾ-ਕਾਲਾ ਮਾਹੌਲ ਸੀ, ਜੋ ਇਸੇ ਤਰ੍ਹਾਂ ਹੀ ਰਹਿਣਾ ਸੀ। ਧਰਤੀ ਕਾਲੀ ਤੇ ਥਿੰਦੀ ਸੀ। ਪੈਰਾਂ ਵਿੱਚ ਕੁਝ ਕਾਗਜ਼ ਸਨ ਜੋ ਰੁਲੇ-ਪੂੰਝ ਕੇ ਕਾਲੀ ਸਿਆਹੀ ਵਿੱਚ ਲੱਥ-ਪੱਥ ਕੀਤੇ ਪਏ ਸਨ। ਹਰ ਕੋਈ ਚਿੱਟੇ ਕੱਪੜਿਆਂ ਵਾਲਾ ਇਸ ਮਾਹੌਲ ਤੋਂ ਡਰਦਾ ਸੀ। ਹੁਣ ਆਉਂਦੀ ਸਾਰ ਹੀ ਮੇਰੇ ਸਾਹਮਣੇ ਫਰਮਾ ਆਉਣ ਦੀ ਲੋੜ ਸੀ, ਜੋ ਟੈਸਟ ਲਈ ਮੈਂ ਪੜ੍ਹਨਾ ਸੀ। ਮੈਂ ਮੇਜ਼ ਅੱਗੇ ਬੈਠਾ ਸਾਂ ਤੇ ਇੰਤਜ਼ਾਰ ਕਰ ਰਿਹਾ ਸਾਂ। ਥੋੜ੍ਹਾ ਚਿਰ ਹੀ ਹੋਇਆ ਸੀ ਕਿ ਮੇਰੇ ਸਾਹਮਣੇ ਮੇਜ਼ ਉੱਤੇ ਝੱਟ ਇੱਕ ਫਰਮਾ ਆ ਗਿਆ ਤੇ ਨਾਲ ਹੀ ਅਸਲ ਆ ਗਏ।
ਮੈਂ ਦੇਖ ਕੇ ਡੌਰ-ਭੌਰ ਸਾਂ ਤੇ ਗੁੰਮ-ਸੁੰਮ ਰਹਿ ਗਿਆ ਸਾਂ, ਕਿਉਂਕਿ ਫਰਮਾ ਜਿਓਮੈਟਰੀ ਜਾਂ ਅਲਜਬਰੇ ਦਾ ਹੀ ਆਇਆ ਸੀ, ਜਿਸਦਾ ਮੈਨੂੰ ਊੜਾ-ਆੜਾ ਵੀ ਉੱਕਾ ਨਹੀਂ ਆਉਂਦਾ ਸੀ। ਜਾਪਦਾ ਸੀ ਕਿ ਜਿਵੇਂ ਉਹਨਾਂ ਨੂੰ ਜਿਓਮੈਟਰੀ ਅਤੇ ਅਲਜਬਰੇ ਦੇ ਹੀ ਪਰੂਫ਼ ਰੀਡਰ ਦੀ ਲੋੜ ਸੀ, ਪੰਜਾਬੀ ਦੀ ਲੋੜ ਹੀ ਨਹੀਂ ਸੀ। ਪਰ ਮੈਂ ਉਹਨਾਂ ਨੂੰ ਕਿਵੇਂ ਵੀ ਨਾਂਹ ਨਹੀਂ ਸਾਂ ਕਰ ਸਕਦਾ, ਨਾ ਹੀ ਇਹ ਕਹਿ ਸਕਦਾ ਸਾਂ ਕਿ ਮੈਂ ਪੰਜਾਬੀ ਹੀ ਪੜ੍ਹਾਂਗਾ, ਜਿਓਮੈਟਰੀ ਜਾਂ ਅਲਜਬਰਾ ਨਹੀਂ। ਆਖ਼ਿਰ ਜਿਵੇਂ ਵੀ ਮੈਥੋਂ ਹੋਇਆ, ਪਰੂਫ਼ ਪੜ੍ਹਨ ਲੱਗ ਪਿਆ। ਪਰ ਮੈਂ ਸੱਚ ਕਹਿੰਦਾ ਹਾਂ, ਕੱਖ ਜਿੰਨੀ ਵੀ ਮੈਨੂੰ ਉਹਨਾਂ ਪਰੂਫ਼ਾਂ ਦੀ ਸਮਝ ਨਹੀਂ ਸੀ, ਨਾ ਹੀ ਸਮਝ ਪੈਂਦੀ ਸੀ। ਦੀਦਾਰ ਹੋਣਾਂ ਨੇ ਕਿਹਾ ਸੀ ਕਿ ਜੇਕਰ ਮੈਨੂੰ ਜਿਓਮੈਟਰੀ ਜਾਂ ਅਲਜਬਰਾ ਨਹੀਂ ਆਉਂਦੇ ਤਾਂ ਕੋਈ ਐਡੀ ਗੱਲ ਨਹੀਂ, ਮੱਖੀ ਉੱਤੇ ਮੱਖੀ ਮਾਰਨੀ ਮੁਸ਼ਕਲ ਕੰਮ ਨਹੀਂ ਹੈ। ਪਰੂਫ਼ ਰੀਡਰ ਦਾ ਕੰਮ ਹੈ ਕਿ ਮੱਖੀ ਉੱਤੇ ਮੱਖੀ ਮਾਰੇ। ਸੋ ਬਿਨਾਂ ਝਿਜਕ ਮੈਂ ਮੱਖੀ ਉੱਤੇ ਮੱਖੀ ਮਾਰਦਾ ਚਲਿਆ ਜਾਵਾਂ। ਪਰ ਇਹ ਠੀਕ ਨਹੀਂ ਸੀ। ਮੱਖੀ ਉੱਤੇ ਮੱਖੀ ਮਾਰਨ ਲਈ ਵੀ ਪੂਰੀ ਸਮਝ ਦੀ ਲੋੜ ਸੀ। ਸਗੋਂ ਇਹ ਸੱਚ ਹੈ ਕਿ ਕਈ ਵਾਰ ਪਰੂਫ਼ ਰੀਡਰ ਨੂੰ ਅਸਲ ਵਿੱਚ ਵੀ ਰਹਿ ਗਈ ਗ਼ਲਤੀ ਦਰੁਸਤ ਕਰਨੀ ਪੈਂਦੀ ਹੈ। ਉਸ ਵਿੱਚ ਇੰਨੀ ਸਮਝ-ਬੂਝ ਤੇ ਯੋਗਤਾ ਹੋਣੀ ਚਾਹੀਦੀ ਹੈ। ਪਰੂਫ਼ ਰੀਡਰ ਲੇਖਕ ਜਿੰਨਾ ਹੀ ਲਾਇਕ ਹੋਣਾ ਚਾਹੀਦਾ ਹੈ। ਜਦੋਂ ਮੈਂ ਪਰੂਫ਼ ਪੜ੍ਹਨ ਲੱਗਾ, ਪ੍ਰੈਸ ਮੈਨੇਜਰ ਨੇ ਘੜੀ ਦੇਖ ਕੇ ਵਕਤ ਨੋਟ ਕਰ ਲਿਆ। ਜਦੋਂ ਪਰੂਫ਼ ਸਮਾਪਤ ਕੀਤੇ, ਉਦੋਂ ਵੀ ਵਕਤ ਲਿਖ ਲਿਆ। ਉਹ ਮੈਥੋਂ ਅਸੰਤੁਸ਼ਟ ਸੀ ਤੇ ਆਪਣੇ ਵੱਲੋਂ ਉਹ ਮਨ ਵਿੱਚ ਮੈਨੂੰ ਨਾਅਹਿਲ ਕਰਾਰ ਦੇ ਚੁੱਕਾ ਸੀ। ਉਸ ਦੀ ਤਿਊੜੀ ਉਸੇ ਤਰ੍ਹਾਂ ਹੀ ਮੱਥੇ ਵਿੱਚ ਖਲੋਤੀ ਸੀ ਤੇ ਐਨਕ ਦੇ ਮੋਟੇ ਸ਼ੀਸ਼ੇ ਵਿੱਚੋਂ ਕਹਿਰੀ ਅੱਖ ਦਿਸ ਰਹੀ ਸੀ। ਉਹ ਮੇਰੀ ਅਯੋਗਤਾ ਉੱਤੇ ਤਰਸ ਵੀ ਖਾ ਰਿਹਾ ਸੀ, ਪਰ ਉਹ ਵੀ ਕੀ ਕਰ ਸਕਦਾ ਸੀ, ਜਦ ਕਿ ਮੈਂ ਹੀ ਆਪਣੀ ਮਦਦ ਆਪ ਨਹੀਂ ਕਰ ਸਕਦਾ ਸਾਂ। ਆਖ਼ਿਰ ਜਦ ਮੈਂ ਫਰਮਾ ਦੇ ਕੇ ਦਫ਼ਤਰ ਵਿੱਚੋਂ ਜਾਣ ਲੱਗਾ, ਉਹ ਏਕਣ ਦੇਖ ਰਿਹਾ ਸੀ ਜਿਵੇਂ ਮੈਂ ਕੇਵਲ ਇੰਨਾ ਚਿਰ ਹੀ ਇੱਥੇ ਬਹਿਣ ਲਈ ਆਇਆ ਸਾਂ। ਮੇਰਾ ਸਮਾਂ ਸਮਾਪਤ ਸੀ। ਹੁਣ ਮੈਂ ਫੇਰ ਨਹੀਂ ਆਉਣਾ ਸੀ। ਮੈਂ ਉਸਨੂੰ ਬਹੁਤ ਹੀ ਹੀਣਾ ਤੇ ਵਿਚਾਰਾ ਨਜ਼ਰ ਆ ਰਿਹਾ ਸਾਂ। ਬਾਹਰ ਆ ਕੇ ਮੈਂ ਆਪਣੇ ਆਪ ਨੂੰ ਹਲਕਾ ਜਿਹਾ ਮਹਿਸੂਸ ਕੀਤਾ। ਏਕਣ ਜਾਪ ਰਿਹਾ ਸੀ ਜਿਵੇਂ ਜੋ ਕੁਝ ਹੋਣਾ ਸੀ, ਉਹ ਆਖ਼ਿਰ ਹੋ ਹੀ ਚੁੱਕਾ ਸੀ। ਇੱਕ ਨਮੋਸ਼ੀ ਸਹਿਣੀ ਸੀ ਜੋ ਘੜੀ ਦੀ ਘੜੀ ਸਹਿ ਲਈ ਸੀ। ਹੁਣ ਫੇਲ੍ਹ ਹੋਵਾਂ ਜਾਂ ਪਾਸ ਹੋਵਾਂ, ਮੈਨੂੰ ਚਿੰਤਾ ਨਹੀਂ ਸੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਹੋਣਾ ਇਹੋ ਕੁਝ ਹੈ। ਇਹ ਤਾਂ ਦੋਸਤਾਂ ਅੱਗੇ ਇੱਕ ਸੱਚਾ ਹੋਣ ਦੀ ਹੀ ਗੱਲ ਸੀ, ਹੋਰ ਕੋਈ ਮਤਲਬ ਨਹੀਂ ਸੀ। ਕਸ਼ਮੀਰੀ ਗੇਟ ਤੋਂ ਬੱਸ ਵਿੱਚ ਮੈਂ ਮਾਡਲ ਟਾਊਨ ਆ ਗਿਆ ਸਾਂ। ਸਵੇਰੇ ਵੀ ਮੈਂ ਮਾਡਲ ਟਾਊਨ ਤੋਂ ਬੱਸ ਵਿੱਚ ਹੀ ਆਇਆ ਸਾਂ।
ਅੱਜ ਦੀਦਾਰ ਨੂੰ ਛੁੱਟੀ ਸੀ ਤੇ ਉਹ ਘਰੇ ਹੀ ਹੋਣਾ ਸੀ। ਚਾਂਦਨੀ ਚੌਕ ਜਾਣ ਲਈ ਮੇਰਾ ਦਿਲ ਹੀ ਨਹੀਂ ਕੀਤਾ ਸੀ, ਕਿਉਂਕਿ ਬਹੁਤਾ ਘੁੰਮਣ-ਫਿਰਨ ਲਈ ਮਨ ਵਿੱਚ ਸ਼ੌਕ ਹੀ ਨਹੀਂ ਸੀ। ਅਗਲੇ ਦਿਨ ਦੀਦਾਰ ਨੇ ਸੁਬਹ ਆਪਣੇ ਦਫ਼ਤਰ ਜਾਣਾ ਸੀ। ਮੈਂ ਵੀ ਉਸ ਨਾਲ ਚਾਂਦਨੀ ਚੌਕ ਉਸ ਮਾਰਕੀਟ ਵਿੱਚ ਆ ਗਿਆ ਸਾਂ। ਘਰ ਇਕੱਲਾ ਰਹਿਣਾ ਸੀ ਤੇ ਦਿਨ ਬਤੀਤ ਨਹੀਂ ਹੋਣਾ ਸੀ। ਲਾਲ ਕਿਲ੍ਹੇ ਦੇ ਸਾਹਮਣੇ ਉਹਨੇ ਮੋਟਰਸਾਈਕਲ ਖਲ੍ਹਾਰਿਆ ਤੇ ਮੈਨੂੰ ਉਤਾਰ ਦਿੱਤਾ ਤੇ ਆਪ ਦਫ਼ਤਰ ਚਲਾ ਗਿਆ। ਵਾਪਸੀ ਵਿੱਚ ਉਹ ਸ਼ਾਮ ਨੂੰ ਮੈਨੂੰ ਆਪਣੇ ਨਾਲ ਲੈ ਜਾਣਾ ਸੀ। ਗਿਆਰਾਂ, ਸਾਢੇ ਗਿਆਰਾਂ ਜਾਂ ਪੌਣੇ ਬਾਰਾਂ ਦਾ ਵਕਤ ਸੀ। ਕਿਤਾਬਾਂ ਦੀ ਦੁਕਾਨ ਵਿੱਚ ਮੈਂ ਸਹਿਜ ਸੁਭਾਅ ਬੈਠਾ ਸਾਂ ਕਿ ਟੈਲੀਫ਼ੋਨ ਦੀ ਘੰਟੀ ਵੱਜੀ। ਟੈਲੀਫ਼ੋਨ ਦੀ ਗੱਲ-ਬਾਤ ਤੋਂ ਮੈਨੂੰ ਇਉਂ ਲੱਗ ਰਿਹਾ ਸੀ ਜਿਵੇਂ ਫ਼ੋਨ ਵਿੱਚ ਪਰਲੇ ਪਾਸੇ ਅੰਮ੍ਰਿਤ ਬੋਲ ਰਿਹਾ ਸੀ। ਮੈਂ ਆਖਿਆ, "ਜੇ ਅੰਮ੍ਰਿਤ ਹੈ ਤਾਂ ਮੈਨੂੰ ਵੀ ਮਿਲਾਇਆ ਜਾਵੇ।" ਮੈਨੂੰ ਫ਼ੋਨ ਦਿੱਤਾ ਗਿਆ। ਅੰਮ੍ਰਿਤ ਦੀ ਆਵਾਜ਼ ਸੀ, "ਹੈਲੋ ਅੰਮ੍ਰਿਤ।" "ਅੰਮ੍ਰਿਤ, ਮੈਂ ਸਰੋਜ ਹਾਂ।" "ਸਰੋਜ ਹੈਂ? ਤੂੰ ਕਦੋਂ ਆਇਐਂ?" "ਪਹਿਲੀ ਸਤੰਬਰ ਆਇਆ ਸੀ, ਤਿੰਨ-ਚਾਰ ਦਿਨ ਹੋ ਗਏ।" "ਤਿੰਨ-ਚਾਰ ਦਿਨ ਹੋ ਗਏ?" "ਹਾਂ।" "ਇੰਨੇ ਦਿਨਾਂ ਦਾ ਸਮਾਂ ਮਿਲਿਆ ਨਹੀਂ?" "ਉਂਜ," ਮੈਂ ਕਿਹਾ, "ਮਿਲਾਂਗਾ। ਕਿੱਥੇ ਠਹਿਰਿਆ ਹੋਇਆ ਏਂ?" "ਦੀਦਾਰ ਸਿੰਘ ਰਾਣਾ ਕੋਲ, ਮਾਡਲ ਟਾਊਨ।" "ਆਇਆ ਕਿਵੇਂ ਐਂ ਦਿੱਲੀ?" "ਉਂਜ ਹੀ ਆ ਗਿਆ, ਦੱਸਾਂਗਾ।" ਮਨਾਲੀ ਵਿੱਚ ਮੈਂ ਜਿਹੜੀ ਕਵਿਤਾ ਸਮੇਂ ਦੇ ਬਾਰੇ ਲਿਖੀ ਸੀ, ਸਮੇਂ ਦੇ ਚਿੱਟੇ ਘੋੜੇ ਵਾਲੀ, ਅੰਮ੍ਰਿਤ ਉਸ ਦੀ ਇੱਕ ਨਕਲ ਮਨਾਲੀ ਤੋਂ ਨਾਲ ਲੈ ਕੇ ਆਇਆ ਸੀ ਤੇ ਚਾਹੁੰਦਾ ਸੀ ਕਿ ਧਾਰਾ ਵਿੱਚ ਉਹ ਚੰਗੀ ਤਰ੍ਹਾਂ ਛਾਪੀ ਜਾਵੇ, ਪਹਿਲੇ ਸਫ਼ੇ ਉੱਤੇ। ਧਾਰਾ ਪੰਜਾਬੀ ਦਾ ਇੱਕ ਬਹੁਤ ਹੀ ਸੋਹਣਾ ਉੱਚ ਕੋਟੀ ਦਾ ਪਰਚਾ ਸੀ ਜੋ ਪਿਛਲੇ ਕੁਝ ਕੁ ਵਰ੍ਹੇ ਤੋਂ ਇੱਥੋਂ ਨਿਕਲਣਾ ਸ਼ੁਰੂ ਹੋਇਆ ਸੀ। ਪਰਚਾ ਇਸ ਦੁਕਾਨ ਵੱਲੋਂ ਹੀ ਜਾਰੀ ਕੀਤਾ ਗਿਆ ਸੀ। ਕਵਿਤਾ ਇਸ ਮਹੀਨੇ ਪਹਿਲੇ ਸਫ਼ੇ ਉੱਤੇ ਛਪ ਚੁੱਕੀ ਸੀ। ਅੰਮ੍ਰਿਤ ਅਤੇ ਮਦਨਜੀਤ ਆਪ ਕਵਿਤਾ ਲੈ ਕੇ ਇੱਥੇ ਧਾਰਾ ਦੇ ਦਫ਼ਤਰ ਆਏ ਸਨ। ਕਵਿਤਾ ਆਉਂਦੀ ਸਾਰ ਹੀ ਮੈਂ ਧਾਰਾ ਵਿੱਚ ਤੱਕ ਲਈ ਸੀ, ਜਦੋਂ ਪਹਿਲੀ ਸਤੰਬਰ ਨੂੰ ਮੈਂ ਇੱਥੇ ਦਿੱਲੀ ਪੁੱਜਾ ਸਾਂ। ਅੰਮ੍ਰਿਤ ਫ਼ੋਨ ਵਿੱਚ ਆਖਣ ਲੱਗਾ, "ਕਵਿਤਾ ਫਿਰ ਦੇਖ ਲਈ ਆਪਣੀ?" "ਹਾਂ, ਕਵਿਤਾ ਦੇਖ ਲਈ, ਬਹੁਤ ਸੋਹਣੀ ਛਪੀ ਐ। ਦੇਖ ਲੈ, ਘੋੜਾ ਤੇਰਾ ਸਭ ਤੋਂ ਅੱਗੇ ਜੋੜਤਾ ਅਸੀਂ। ਤੇਰਾ ਸਮੇਂ ਦਾ ਚਿੱਟਾ ਘੋੜਾ।" "ਹਾਂ, ਸਭ ਤੋਂ ਅੱਗੇ ਹੈ।" "ਉੱਡ ਰਿਹਾ ਐ ਨਾ ਸਭ ਤੋਂ ਅੱਗੇ?" "ਹਾਂ, ਸ਼ੁਕਰੀਆ, ਅੱਗੇ ਹੈ। ਤੂੰ ਇੱਥੇ ਕੀ ਕਰਦੈਂ ਬੈਠਾ ਹੁਣ?" "ਕੁਝ ਵੀ ਨਹੀਂ, ਬੱਸ ਬੈਠਾ ਹਾਂ।" "ਆਜਾ ਫਿਰ, ਚੱਲੀਏ ਇੱਧਰ।"
ਹਾਂ। ਮੈਂ: ਚੰਗਾ ਫਿਰ, ਤੂੰ ਕੰਮ ਤਾਂ ਨਹੀਂ ਕਰਦਾ ਕੋਈ? ਨਹੀਂ-ਨਹੀਂ। ਤੂੰ ਚੱਲਿਆ ਬੱਸ, ਰੋਟੀ ਇਕੱਠੇ ਖਾਵਾਂਗੇ। ਖ਼ੈਰ, ਰੋਟੀ ਤਾਂ। ਬੱਸ ਚੱਲਿਆ, ਫ਼ੌਰਨ ਆ, ਸਮੇਂ ਦਾ ਘੋੜਾ ਬਣ ਕੇ ਆ। ਸਮੇਂ ਦਾ ਘੋੜਾ। ਮੈਨੂੰ ਕੁਝ ਕੁ ਹਾਸੀ ਆਈ, ਪਰ ਇਹ ਹਾਸੀ ਗੰਨੇ ਦੇ ਪੀੜੇ ਹੋਏ ਤੱਥੇ ਵਰਗੀ ਥੋਥੀ ਸੀ। ਅੰਮ੍ਰਿਤ ਬੜੇ ਛਿਲਕਦੇ ਰਸੀਲੇ ਫ਼ਿਕਰੇ ਬੋਲਦਾ, ਪਰ ਮੈਨੂੰ ਉਹਦੇ ਵਰਗਾ ਕੋਈ ਵੀ ਫ਼ਿਕਰਾ ਸੁੱਝਦਾ ਨਹੀਂ ਸੀ। ਸੁੱਝਦਾ ਜੇ ਮੇਰੇ ਮਨ ਵਿੱਚ ਘੋੜੇ ਵਰਗੀ ਤਾਕਤ ਹੁੰਦੀ, ਸਮੇਂ ਦੇ ਚਿੱਟੇ ਘੋੜੇ ਵਰਗੀ, ਉਹੋ ਜਿਹਾ ਜਲ-ਜਲੌ ਮਨ ਦਾ ਮੀਟਿਆ ਹੋਇਆ ਸੀ। ਦਿਓਦਾਰਾਂ ਵਿੱਚ ਬੈਠੀ ਆਥਣ ਅੰਤਾਂ ਦੀ ਉਦਾਸ ਗ਼ਮਗੀਨ। ਜਦ ਤੱਕ ਮਨ ਦਾ ਚਿੱਟਾ ਘੋੜਾ ਧਰਤੀ ਉੱਤੇ ਪੌੜ ਨਾ ਮਾਰੇ, ਹੱਸਣਾ ਜਾਂ ਖ਼ੁਸ਼ ਦਿਸਣਾ ਵੱਸ ਤੋਂ ਬਾਹਰ ਹੁੰਦਾ ਹੈ। ਇਹ ਮਨ ਹੀ ਹੈ ਜੋ ਫੁੱਲਾਂ ਨੂੰ ਮਹਿਕਾਉਂਦਾ ਤੇ ਖਿੜਾਉਂਦਾ ਹੈ ਤੇ ਚੰਨ ਨੂੰ ਚਾਨਣ ਦਿੰਦਾ ਤੇ ਸੂਰਜ ਨੂੰ ਰੁਸ਼ਨਾਉਂਦਾ ਹੈ। ਜੇਕਰ ਮਨ ਵੀਰਾਨ ਹੈ ਤਾਂ ਸਭ ਬਹਾਰਾਂ ਪਤਝੜ ਹਨ। ਚੰਨ ਹਸੀਨ ਨਹੀਂ ਹੈ, ਸੂਰਜ ਕਾਲਾ ਪੱਥਰ ਹੈ। ਮੈਂ ਦੁਕਾਨ ਤੋਂ ਉੱਠਿਆ ਤੇ ਲਾਲ ਕਿਲ੍ਹੇ ਦੇ ਅੱਗੇ ਇੱਕ ਸਕੂਟਰ ਵਿੱਚ ਸਵਾਰ ਹੋਇਆ। ਧੰਨਵਾਦ।